ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਿੱਕੀ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਨੇ, ਵੀਰ ਸੁਖਮਨ ਦੇ ਕੋਲੇ ਆਏ ਆ। ਤਕਰੀਬਨ ਜਰਸੀ ਵਹਿੜਾਂ ਪਹਿਲਾਂ ਵੀ ਤੁਹਾਡੇ ਸਾਹਮਣੇ ਵੀਰ ਲੈ ਕੇ ਆਇਆ, ਠੀਕ ਹੈ ਜੀ। ਸੇਲ ਪਰਚੇਜ਼ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਜਿਹੜੇ ਆ ਮੋਸਟਲੀ ਇਸ ਘਰੋਂ ਤੁਹਾਨੂੰ ਜਿਹੜੇ ਮਿਲਦੇ ਰਹਿੰਦੇ ਆ ਵੇਖਣ ਦੇ ਵਿੱਚ। ਤੇ ਅੱਜ ਵਹਿੜਾਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਦੋ ਦਿਖਾ ਦਾਂਗੇ। ਇੱਕ ਕੱਚੀ ਆ ਵਹਿੜ, ਕਿੰਨੇ ਕੁ ਦਿਨ ਦੀ ਕੱਚੀ ਪੂਰੀ ਜਾਣਕਾਰੀ ਆਪਾਂ ਵੀਰ ਸੁਖਮਨ ਤੋਂ ਲੈ ਲਾਂਗੇ, ਠੀਕ ਹੈ ਜੀ। ਇੱਕ ਬਿਲਕੁਲ ਸੂਈ ਸਵਾਈ ਆ ਤੇ ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕੀਤਾ ਜਾਊਗਾ। ਸੋ ਨੰਬਰ ਜਿਹੜੇ ਹੋਣਗੇ ਓਨਰ ਦੇ, ਮਾਲਕ ਦੇ, ਵੀਰ ਸੁਖਮਨ ਦੇ, ਬਿਲਕੁਲ ਜਿਹੜੇ ਨੀਚੇ ਸਕਰੀਨ ਤੇ ਚੱਲਦੇ ਰਹਿਣਗੇ, ਠੀਕ ਹੈ ਜੀ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਅੱਜ ਦੋਸਤੋ 12 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰਿਓ, ਮਾਰਨਿੰਗ ਦੇ 8 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਤੇ ਚਵਾਈ ਤੁਹਾਨੂੰ ਜਿਹੜੀ ਆ ਪਹਿਲੇ ਨੰਬਰ ਤੇ ਵਹਿੜ ਸੂਈ ਹੈ, ਇਹਦੀ ਵਿੱਚੇ ਚਵਾਈ ਕਰਕੇ ਦਿਖਾਵਾਂਗੇ। ਤੇ ਜਿਸ ਵੀ ਵੀਰ, ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਵਹਿੜ ਪਸੰਦ ਹੋਵੇਗੀ, ਠੀਕ ਆ, ਤੇ ਚਵਾਈ ਤੁਸੀਂ ਵੀ ਇੱਕ ਟਾਈਮ ਦੀ ਕਰ ਲਿਓ, ਦੋ ਟਾਈਮ ਦੀ ਕਰ ਲਿਓ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਸੁਖਮਨ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਅੱਜ ਇਹਨਾਂ ਵਹਿੜਾਂ ਦੀ। ਆਜੋ ਬਾਈ ਸੁਖਮਨ। ਕੀ ਹਾਲ ਚਾਲ ਨੇ?
ਵਧੀਆ ਵੀਰ ਜੀ।
ਤੇ ਸੁਖਮਨ ਭਾਈ, ਅੱਜ ਵਹਿੜਾਂ ਕਿੰਨੀਆਂ?
ਅੱਜ ਵੀਰ ਜੀ ਦੋ ਵਹਿੜਾਂ ਆਪਣੇ ਕੋਲ।
ਦੋ ਵਹਿੜਾਂ, ਇੱਕ ਸੂਈ ਹੈ ਨਾ ਜੀ?
ਹਾਂਜੀ। ਇੱਕ ਸੂਈ ਤੇ ਇੱਕ ਵੀਰ ਕੱਚੀ ਵਹਿੜ।
ਕੱਚੀ ਇੱਕ।
ਹਾਂਜੀ ਵੀਰ।
ਤੇ ਹੈ ਥਣਾਂ ਥੁਣਾ ਵੱਲੋਂ ਬਿਲਕੁਲ ਓਕੇ?
ਓਕੇ ਓਕੇ ਵੀਰ, ਐ ਕੋਈ
ਤੇ ਸੁਖਮਨ ਭਾਈ, ਇੱਕ ਵਹਿੜ ਪਾਈ ਸੀ ਆਪਾਂ ਜਰਸੀ ਦੀ।
ਕਰਨਾ ਤੇ ਬੈਠੇ ਆ, ਪਰ ਵੀਰ ਅੱਜ ਤੱਕ ਆਪਾਂ 6 ਤਰੀਕ ਦੀ ਵੀਡੀਓ ਪਾਈ ਆ, ਅੱਜ 12 ਤਰੀਕ ਆ।
ਤੇ ਵੇਖ ਕਦੋਂ ਗਈ ਸੀ ਇਹ ਵੀ ਦੱਸ ਦਿਓ।
ਵੀਰ ਅਗਲੇ ਇੱਕ ਵੀਰ ਇਹ ਗਲਤੀ ਵੀਰ ਲੋਕਾਂ ਦੀ ਵੀ ਜਦੋਂ ਲੋਕੀ ਕੋਈ ਸੌਦਾ ਕਰ ਲੈਂਦਾ ਨਾ ਬਾਈ, ਬਈ ਸਾਈ ਜ਼ਰੂਰ ਪਾਵੇ ਪਹਿਲਾਂ।
ਹੂੰ ਹੂੰ
ਬਈ ਰਾਤ ਉਹ ਸੌਦਾ ਕਰਕੇ ਆਏ ਆ, ਫਿਰ ਉਹ ਆਖਣ ਅਸੀਂ ਵੱਛਾ ਨਹੀਂ ਖੜਨਾ, ਸਾਨੂੰ ਆਹ ਉਹ ਆ, ਵੀ ਕੋਈ ਹੋਰ ਗਲਤੀ ਕਰਨ ਤੇ ਆਪਾਂ ਮੰਨੀਏ ਥਣਾਂ 'ਚ ਕੋਈ ਜਾਂ ਦੁੱਧ 'ਚ, ਉਹ ਚੱਲ ਗਏ, ਫਿਰ ਅਗਲੇ ਦਿਨ ਹੀ ਆਪਣੀ ਤੜਕੇ ਸੇਲ ਹੋ ਗਈ ਵੀਰ।
ਹੂੰ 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 ਬਿਲਕੁਲ। ਹਾਂ, ਤੁਸੀਂ ਮੈਨੂੰ ਦੱਸਿਆ ਸੀ ਵੀ ਕੋਈ ਆਇਆ ਸੀਗਾ, ਰੋਕਿਆ ਜਿਨ੍ਹਾਂ ਨੇ, ਬਾਕੀ ਤੁਹਾਡੇ ਹੋਰ ਫੋਨ ਕਾਲਾਂ ਵੀ ਕਈਆਂ ਨਾਲ ਤੁਸੀਂ ਕਹਿ ਤਾ ਵੀ ਵਿਕ ਗਈ ਆ, ਖਰਾਬ ਵੀ ਹੋਏ ਤੁਸੀਂ, ਤੇ ਬਾਅਦ ਵਿੱਚ ਉਹ ਅਗਲੇ ਦਿਨ ਫਿਰ ਸੇਲ ਹੋ ਗਈ ਸੀ।
ਹਾਂਜੀ ਹਾਂਜੀ ਵੀਰ, ਨਹੀਂ ਚੁੱਕੀ। ਹਾਂਜੀ, ਵੇਖ ਗਈ ਵੀਰ। ਹਾਂਜੀ ਹਾਂਜੀ ਵੀਰ। ਅਗਲੇ ਦਿਨ ਸੇਲ ਹੋ ਗਈ ਵੀਰ।
ਬੰਦੇ ਕਿੱਥੋਂ ਦੇ ਆ ਕੇ ਲੈ ਗਏ ਸੀ?
ਖੱਖਾਂ ਦੇ ਵੀਰ।
ਕੱਖਾਂ ਤੋਂ।
ਵੀਰ 80,000 ਦੀ ਪਹੁੰਚ ਕੀਤੀ ਆਪਾਂ।
80,000 ਦੀ ਵਿਕ ਗਈ ਸੀ। ਮੁੱਲ ਕਿੰਨਾ ਕੀਤਾ ਸੀ?
ਹਾਂਜੀ, ਮੁੱਲ ਕੇ 80,000 ਵੀਰ।
ਹਨਾ, ਵੈੜ ਬਹੁਤ ਖਰੀ ਸੀਗੀ।
ਬਹੁਤ ਖਰੀ ਵੀਰ।
ਬਹੁਤੇ ਵੀਰਾਂ ਦੇ ਮੈਂ ਦੋਸਤੋ ਤਾਂ ਗੱਲਬਾਤ ਕੀਤੀ ਕਲੀਅਰ ਵੀ ਬਹੁਤੇ ਵੀਰਾਂ ਨੂੰ ਹੁੰਦਾ ਵੀ ਉਹ ਵੈੜ ਮਹਿੰਗੀ ਪਾਈ ਸੀ, ਖਰੇ ਵੀਰ ਦੇ ਕੋਲ ਅੱਜ ਵੀ ਘਰੇ ਖੜੀ ਆ, ਤੇ ਉਹ ਵਿਕ ਗਈ ਸੀ ਅਗਲੇ ਦਿਨ ਹੀ 80,000 ਦੀ ਵਿਕ ਗਈ ਸੀ, ਠੀਕ ਆ ਜੀ। ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਗਾ। ਵੈੜ ਬਿਲਕੁਲ, ਵੈੜ ਤੁਸੀਂ ਜਿਹੜੀ ਦੋਸਤੋ ਵੀਡੀਓ ਫਿਰ ਦੁਬਾਰਾ ਚੈੱਕ ਕਰ ਸਕਦੇ ਹੋ।
ਵੀਰ ਜਰਸੀਆਂ ਹੈਗੀਆਂ ਨਹੀਂ ਕਿਤੇ ਬਾਹਰ, ਵੇਖ ਲਓ।
ਨਾਰਮਲੀ ਉਸ ਰੇਂਜ ਦੀ, ਉਸ ਸਟਰਕਚਰ ਦੀ ਵੈੜ ਜਿਹੜੀ ਆ ਉੱਥੋਂ ਤੱਕ ਨਾਰਮਲ ਵਿਕਦੀ ਆ। ਤੇ ਆਓ ਵੀਰ ਸੁਖਮਨ ਕਰੀਏ ਗੱਲਬਾਤ। ਅੱਜ ਪਹਿਲੇ ਨੰਬਰ ਤੇ ਜਿਹੜੀ ਇਹ ਆ ਗਈ ਵੈੜ, ਦੂਜਾ ਸੂਆ ਸੂਈ ਆ, ਠੀਕ ਹੈ।
ਇਹ ਵੀਰ ਦੂਜਾ ਸੂਆ ਸੂਈ ਆ, ਇੱਕੇ ਘਰੋਂ ਆਪਾਂ ਲਈਆਂ ਵਾ। ਇਹਨੂੰ ਸੂਈ ਨੂੰ ਵੀਰ ਕੋਈ 10-12 ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ, 10 ਤੋਂ 12 ਦਿਨ ਹੋ ਗਏ ਆ।
10 ਤੋਂ 12 ਦਿਨ। ਤੇ ਸੂਆ ਪਹਿਲਾਂ ਨਹੀਂ ਦੂਜਾ?
ਦੂਜੇ ਸੂਏ ਵੀਰ।
ਦੂਜੇ, ਠੀਕ ਹੈ, ਦੂਜੇ ਸੂਏ ਆ ਦੋਸਤੋ।
ਹਾਂਜੀ ਵੀਰ।
ਤੇ 10 ਤੋਂ
ਕੋਈ ਸਿੰਗ ਨਿੱਕੇ ਨਿੱਕੇ ਦੀ, ਕੋਈ ਸਿੰਗਾਂ ਦੀ ਪਰਵਾਹ, ਕੋਈ ਕੁਝ ਨਹੀਂ ਇਹਨੂੰ।
ਠੰਡੀ ਧੀਰੀ ਹੈ ਨਾ,
ਬਹੁਤ ਜ਼ਿਆਦਾ ਠੰਡੀ ਧੀਰੀ ਵੀਰ,
ਕ੍ਰੋਸ ਅੰਗ ਜਿਹੜਾ ਦੋਸਤੋ ਦੇਸੀ ਦੇ ਵਿੱਚ ਕ੍ਰੋਸ ਅੰਗ ਆ, ਬਹੁਤ ਵੀਰ ਦੇਸੀ ਵੈੜ ਦੇ ਵਿੱਚ ਤੁਸੀਂ ਲੱਭਦੇ ਹੋ।
ਬਹੁਤ।
ਆਹ ਵੇਖੋ ਠੰਡੀ ਧੀਰੀ ਆ, ਕੋਈ ਛੜ ਛੜਾਂਗਲ ਉਹ ਨਹੀਂ ਹੈਗੀ, ਤੇ ਬਿਲਕੁਲ ਮੋਟੀ ਉਂਗਲ ਵਰਗੀ ਧਾਰ ਹੋਵੇਗੀ।
ਇਹ ਮੈਂ ਨਹੀਂ ਕਹਿੰਦਾ ਦੋਸਤੋ, ਇਹ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚਵਾਈ ਇਹਦੀ ਲਗਾਤਾਰ ਕਰਕੇ ਦਿਖਾਵਾਂਗੇ, ਪੂਰੀ ਚਵਾਈ ਕਰ ਦਾਂਗੇ। ਤੇ ਸੂਆ ਦੂਜਾ ਦੱਸਤਾ ਜੀ, 12-13 ਕੁ ਦਿਨ ਦੀ ਸੂਈ ਆ।
ਦੂਜਾ ਵੀਰ। ਹਾਂਜੀ ਵੀਰ।
ਮਗਰ ਬੱਚਾ ਜੀ?
ਹਾਂਜੀ ਵੀਰ।
ਮਗਰ ਬੱਚਾ, ਠੀਕ ਆ। ਬੱਚਾ ਤੁਸੀਂ ਬੇਸ਼ੱਕ ਆ ਵੀਡੀਓ ਦੇ ਵਿੱਚ ਦੇਖ ਲਓ, ਠੀਕ ਹੈ। ਡੱਬਾ ਬਿਲਕੁਲ ਮਗਰ ਜਿਹੜਾ ਮੇਲ ਕਾਫ ਆ।
ਦੁੱਧ ਵੀ ਤਿਆਰ ਤੇ 14 ਕਿਲੋ ਆ। ਵਿਖਾਵਾ ਵੀ 14 ਦਾ, ਤਿਆਰ ਵੀ 14 ਹੀ ਹੋਊ ਨੈਟ। ਆਪਾਂ 12 ਦੀ ਗਾਰੰਟੀ ਦੇਵਾਂਗੇ ਵੀਰ।
ਜਿਹੜਾ ਵੀ ਕਿਸੇ ਵੀਰ ਨੇ ਚੋ ਲੈਣਾ ਆਣ ਕੇ।
ਕਿਸੇ ਵੀਰ ਨੇ ਚੋ ਲੈਣਾ 12 ਕਿਲੋ।
ਠੀਕ ਆ।
ਹਾਂਜੀ ਵੀਰ।
ਤੇ ਸੁਖਮਨ ਵੀਰ ਖੋਲੋ ਇਹਨੂੰ। ਸਿੰਘ ਜਿਹੜੇ ਹੈਗੇ ਦੋਸਤੋ, ਪਰ ਠੰਡੀ ਧੀਰੀ ਆ, ਤੁਸੀਂ ਨਾਰਮਲ ਦੇਖ ਲਿਆ। ਥਣਾਂ ਨੂੰ ਜਿਹੜੇ ਪਸ਼ੂ ਦੀ ਖਾਸ ਸੀਲਪਣਾ ਆਪਾਂ ਜਾਂ ਨਾਰਮਲੀ ਚੈੱਕ ਕਰਦੇ ਆ ਤੇ ਥਣ ਜ਼ਰੂਰ ਆਪਾਂ ਵੇਖਦੇ, ਹੱਥ ਪਹਿਲਾਂ ਲਾ ਕੇ ਹਵਾਨੇ ਤੇ, ਥਣਾਂ ਤੇ ਜਿੱਦਾਂ ਮਰਜ਼ੀ ਤੁਸੀਂ ਹੱਥ ਲਾਈ ਜਾਓ ਹਵਾਨੇ ਦੇ ਨਾਲ, ਕੋਈ ਬੱਚਾ ਵੀ ਬੈਠਾ ਰਵੇ ਤੇ ਕਿਸੇ ਤਰ੍ਹਾਂ ਦਾ ਕੋਈ ਛਾੜ ਛੜੱਪਾ ਜਾਂ ਮਤਲਬ ਕਿ ਭਜਾਕਲ ਡਰਾਕਲ ਜੀ ਵਹਿੜ ਨਹੀਂ ਹੈਗੀ। ਨਾਰਮਲੀ ਤੁਸੀਂ ਵੇਖੋਗੇ, ਠੀਕ ਆ। ਆਹ ਵੇਖੋ ਜੀ, ਜਿੱਥੇ ਡੱਕ ਕੇ ਆਪਾਂ ਥਣਾਂ ਨੂੰ ਹੱਥ ਲਾਈ ਜਾਈਏ ਜੇ ਮਰਜ਼ੀ ਆ। ਸੀਲ ਪਸ਼ੂ ਦੀ ਆ ਜਿਹੜੀ ਦੋਸਤੋ ਮੇਨ ਨਿਸ਼ਾਨੀ ਆ, ਠੀਕ ਆ। ਤੇ 14 ਲੀਟਰ ਵੀਰਾਂ ਦਾ ਵੀ ਬੇਸ਼ੱਕ ਹੋਵੇ ਤਾਂ ਹੋਵੇ 14, ਪਰ 12 ਲੀਟਰ ਜਿਹੜਾ ਕਿਸੇ ਵੀਰ ਨੇ ਮੰਨ ਕੇ ਮੇਰੇ ਨਾਲ ਸੌਦਾ ਕਰੇ, ਠੀਕ ਆ, ਉਸ ਹਿਸਾਬ ਨਾਲ ਤੁਸੀਂ ਸੌਦਾ ਕਰ ਸਕਦੇ ਜੇ। ਤੇ ਥਣ ਲੇਵਾ ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾ ਦਿੰਦਾ ਜੀ। ਹੱਥੀਂ ਚਵਾਈ ਜਿਹੜੀ ਆ ਉਹ ਕਰਕੇ ਵੀ ਦਿਖਾ ਦੇਣੀ ਹੈ ਤੇ ਨਾਰਮਲੀ ਹੱਥੀਂ ਚਵਾਈ ਵਾਲਾ ਥਣ ਲੱਗਾ ਹੈਗਾ। ਆਹ ਦੇਖੋ, ਨਾਰਮਲ ਵਹਿੜਾਂ ਦੇ ਕੋਲ ਜਦੋਂ ਦੋਸਤੋ ਆਪਾਂ ਜਾਂਦੇ ਹਾਂ ਤੇ ਬਹੁਤ ਡਰਦੀਆਂ ਨੇ, ਭੱਜਦੀਆਂ ਨੇ, ਠੀਕ ਹੈ ਜੀ। ਪਰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਜਿੰਨਾ ਮਰਜ਼ੀ ਆਪਾਂ ਕੋਲੋਂ ਤੋਂ ਖੜ੍ਹ ਕੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਠੀਕ ਹੈ ਜੀ, ਪੂਰੀ ਸੀਲ ਸਾਊ ਵਹਿੜ ਆ। ਸੱਜੇ ਪਾਸੇ, ਖੱਬੇ ਪਾਸਿਓਂ, ਹਰ ਪਾਸਿਓਂ, ਬਹਿਣੀ ਵਾਲੇ ਪਾਸਿਓਂ ਤੁਹਾਨੂੰ ਜਿਹੜੇ ਥਣ ਜ਼ਰੂਰ ਦਿਖਾਉਣੇ ਆ। ਕਰੋ ਚੈੱਕ ਜੀ, ਠੀਕ ਹੈ। ਸੋ ਦੋਸਤੋ ਇੱਕ ਹੋਰ ਵਹਿੜ ਵੀ ਹੈਗੀ ਆ ਦੂਜੇ ਨੰਬਰ ਤੇ, ਮੈਂ ਤੁਹਾਨੂੰ ਜ਼ਿਕਰ ਕੀਤਾ, ਠੀਕ ਹੈ ਜੀ। ਤੇ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਉਹਦੀ ਪੂਰੀ ਡਿਟੇਲ ਉਹਦੀ ਵੀ ਲੈ ਲਾਂਗੇ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਫਿਲਹਾਲ ਜਿਹੜੀ ਆਪਾਂ ਚੁਆਈ ਇਸ ਵਹਿੜ ਦੀ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਭਾਂਡਾ ਫੜਿਓ ਕੋਈ, ਡਿੱਗੀ ਫੜ ਲਓ।
ਰੱਖ ਦੇ ਸਦਰਾ।
ਠੀਕ ਹੈ ਜੀ, ਆਹ ਰੱਖ ਦਿਓ ਬਾਲਟੀ ਜੀ ਇੱਥੇ, ਠੀਕ ਹੈ। ਤੇ ਆਹ ਜਿਹੜਾ ਦੋਸਤੋ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, ਠੀਕ ਹੈ ਜੀ, ਇੱਕ ਡਰਮੀ ਦੇ ਵਿੱਚ, ਇੱਕ ਬਾਲਟੀ ਦੇ ਵਿੱਚ ਆ ਤੇ ਮਾਰਨਿੰਗ ਦਾ, ਠੀਕ ਹੈ ਜੀ। ਠੀਕ ਆ, ਚਵਾਈ ਜਿਹੜੀ ਆ ਦੋਸਤੋ ਫਾਈਨਲੀ ਹੋ ਗਈ ਆ ਕੰਪਲੀਟ। ਤੇ ਮੁੱਲ ਬਈ ਕਿੰਨਾ ਸੁਖਮਨ?
ਮੁੱਲ ਵੀਰ ਕਰਨ ਨੂੰ ਭਾਵੇਂ ਵੈੜ ਦਾ 50 ਕਰ ਲਈਏ, ਜਿਹੜੀ ਵੈੜ ਆ ਜਿਹੜੀ ਜੈਸ ਨੂੰ ਵਛੀ ਦੇਣੀ ਆ ਨਾ ਵੀਰ, ਦੁੱਧ ਆਪਾਂ ਜੋ ਦੱਸਾਂਗੇ ਸੱਚ।
ਹਾਂ ਹਾਂ ਹਾਂ
ਕਈ ਵੀਰ ਦੁਬਾਰਾ ਵੀਡੀਓ ਪੁੱਛਦੇ ਵੀਰ ਕਿੰਨਾ ਦੁੱਧ ਸੀ ਕੀ ਆ, ਤੁਹਾਡੇ ਸਾਹਮਣੇ ਵੀਰ ਬਾਲਟੀਆਂ ਵਿਖਾਓ ਦੁੱਧ ਦੀਆਂ, ਕੋਈ ਜ਼ਿਆਦਾ ਨਹੀਂ, 7.5, 7 7.5 ਦੁੱਧ ਤਿਆਰ ਆ ਜਿਹੜਾ ਪਿਆ ਵਾ, 14-15 ਕਿਲੋ ਤਿਆਰ ਆ, ਆਪਾਂ 12 ਦੱਸਿਆ ਕਿਉਂਕਿ ਕਈ ਵੀਰਾਂ ਦੂਰ ਖੜਨੀ ਵੀਡੀਓ ਤੇ, ਇਸ ਕਰਕੇ ਆਪਾਂ।
ਹੂੰ ਹੂੰ
ਤੇ ਵੀਰ ਮੁੱਲ ਜਿਹੜਾ ਉਹ ਫਿਕਸ ਹੀ ਹੋਊਗਾ ਇਹਦਾ 37,000 ਵਿੱਚੋਂ ਥੋੜ੍ਹਾ ਹੀ ਬਾਹਲਾ ਮਾਨਤਾਨ ਕਰਾਂਗੇ।
ਹਾਂਜੀ, 37 ਚੋਂ।
ਹਾਂਜੀ
ਠੀਕ ਹੈ ਜੀ, 37,000 ਦੇ ਵਿੱਚੋਂ ਭਰਾਵੋ ਮਾਨਤਾਨ ਜਿਹੜਾ ਹੈਗਾ ਥੋੜ੍ਹਾ ਬਹੁਤਾ ਹੋ ਜਾਊਗਾ, ਠੀਕ ਆ, ਥੋੜ੍ਹਾ ਬਹੁਤਾ ਗੁੰਜਾਇਸ਼ ਜਿੰਨੀ ਵੀ ਹੋਈ।
ਹਾਂਜੀ।
ਤੇ ਹਵਾਨਾ ਜਿਹੜਾ ਬਿਲਕੁਲ ਨਿਚੋੜ ਦਿੱਤਾ, ਤੇ ਇਹ ਤੁਸੀਂ ਜ਼ਰੂਰ ਦੇਖ ਲਓ, ਠੀਕ ਆ। ਓਕੇ ਜੀ।
ਬਾਕੀ ਵੀਰ ਕੋਈ ਸਿੰਗਾ ਦਾ ਆਖੇ ਜੋ ਮਰਜ਼ੀ, ਕੋਈ ਇਹੋ ਜਿਹੀ ਪਰਵਾਹ ਨਹੀਂ।
ਹੂੰ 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 ਠੀਕ ਆ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਵਹਿੜ ਦਿਖਾਉਣੀ ਆ, ਕ੍ਰੋਸਿੰਗ ਦੇ ਵਿੱਚ ਹੀ ਆ, ਤੇ ਇਹ ਹਜੇ ਦਿਨ ਲਿਜਾਂਦੀ ਆ। ਤੇ ਦਿਨ ਵੀਰ ਕਿੰਨੇ ਕੁ ਲੈ ਜੂ ਇਹ?
ਇਹ ਵੀਰ ਉਹਨਾਂ ਦੇ ਕਹਿਣ ਮੁਤਾਬਕ ਇਹਦੇ 2 ਤਰੀਕ ਨੂੰ ਦਿਨ ਪੂਰੇ ਆ।
ਦੋ ਨੂੰ।
ਹਾਂਜੀ।
ਹੂੰ
ਬਾਕੀ ਇਹ ਜੱਡੀ ਵੇਖ ਲਓ, ਸ਼ਾਹੀ ਆਲਾ ਕ੍ਰੋਸ, ਗਰਮੀ ਜਗ੍ਹਾ ਗਾਂ ਕਾਮਯਾਬ ਵੜ ਫਿੱਟੀ ਪਈ, ਵੇਖ ਲਓ ਕਿੱਥੋਂ ਤੱਕ ਘੜਰ ਕੱਢੂਗੇ, ਤੁਹਾਨੂੰ ਵੀ ਦਿਖਣ ਦਿਆ ਵਾ।
ਹੂੰ
ਤੇ ਥੋੜ੍ਹੀ ਕੁ ਨਾ ਬੀਬੀਆਂ ਸਾਂਭਦੀਆਂ ਰਹੀਆਂ, ਮੇਰੇ ਤੋਂ ਥੋੜ੍ਹਾ ਕੁ ਡਰਦੀ, ਚਲੋ ਜਿੱਦਾਂ ਮਰਜ਼ੀ ਵੀ ਬੀਬੀਆਂ ਸਾਂਭਦੀਆਂ ਰਹੀਆਂ ਨੇ। ਤੇ ਕੋਈ ਨਹੀਂ, ਅਗਲੇ ਦੇ ਘਰੇ ਜਾ ਕੇ ਜੀ 2 ਦਿਨ ਲਾਊ, ਫਿਰ ਹੋ ਜੂ ਸੈੱਟ।
ਹੂੰ ਹੂੰ
ਬਾਕੀ ਮਾਰਨ ਮੂਰਨ ਦਾ ਨਹੀਂ ਦਾ ਕੋਈ ਕੰਮ ਹੈਗਾ, ਬਹੁਤ ਠੰਡੀ ਵੱਛੀ।
ਹੂੰ ਹੂੰ
ਤੇ ਉਹਨਾਂ ਦੇ ਕਹਿਣ ਮੁਤਾਬਕ ਕੋਈ ਉੱਤੇ ਵੀ ਦਿਨ ਖੜੂ, ਕਿਉਂਕਿ ਵੈੜ ਰਾਜੀ ਬਹੁਤ ਜ਼ਿਆਦੀ ਆ।
ਠੀਕ ਆ, ਠੀਕ ਆ।
ਹਾਂਜੀ।
ਸੂਆ ਦੂਜਾ ਨਹੀਂ ਪਹਿਲਣ?
ਦੂਜਾ ਪਹਿਲਾ ਸੂਆ ਵੀਰ, ਪਹਿਲਾ ਸੂਆ ਪਾ ਕੇ ਬਣੀ ਵੱਛੀ।
ਠੀਕ ਆ, ਕੋਈ 17 ਕੁ ਦਿਨ ਲੈ ਜੂ ਅਜੇ, ਜਿਵੇਂ 1 ਮਈ ਨੂੰ ਦਿਨ ਪੂਰੇ
ਹਾਂਜੀ। ਆ 20 ਤੁਸੀਂ ਚਲੋ ਜ਼ਿਆਦਾ ਨਹੀਂ, 20 ਕੁ ਦਿਨ ਤੇ ਸਹਿ ਸੁਭਾਅ ਖੜੂ, ਕਿਉਂਕਿ ਉੱਤੇ ਵੀ ਖੜਨੇ ਰਾਜੀ ਵੈੜ।
ਘੱਟੋ ਘੱਟ। ਹਾਂ, ਟੋਟਲ ਆਪਾਂ 20 ਕੁ ਦਿਨ ਮੰਨ ਕੇ ਵੀ ਸੂਣ ਤੱਕ ਜਿਹੜੇ 20 ਕੁ ਦਿਨ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ।
ਪਹਿਲਣ ਵੱਛੀ ਸੂਣੀ ਆ, ਠੀਕ ਹੈ ਜੀ। ਤੇ ਕ੍ਰੋਸਿੰਗ ਦੇ ਵਿੱਚ ਆ, ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ, ਤੇ ਪੂਰੀ ਰਾਜੀ ਆ, ਠੀਕ ਆ, ਵੇਖ ਸਕਦੇ ਹੋ ਤੁਸੀਂ। ਤੇ ਲਓ ਵੀ ਦੋਸਤੋ, ਠੀਕ ਆ, ਪਹਿਲਣ ਵੱਛੀ ਆ, ਜ਼ਰੂਰ ਤੁਸੀਂ ਵੀ ਖਰੀਦ ਲਿਓ, ਕ੍ਰੋਸਿੰਗ ਦੇ ਵਿੱਚ ਆ। ਤੇ ਮੁੱਲ?
ਮੁੱਲ ਵੀਰ ਜੇ ਤੇ ਆਪਾਂ ਤਿਆਰ ਹੁੰਦੀ ਵੱਛੀ ਫਿਰ ਤੇ ਕਰਨਾ ਸੀ 45 ਬਾਹਰ, ਜਿਹੜਾ ਹਾਲ ਦੀ ਘੜੀ ਪ੍ਰੈਜ਼ੈਂਟ ਮੁੱਲ ਇਹਦਾ 34,000 ਵਿੱਚੋਂ ਮਾਨਤਾਨ ਕਰ ਦਾਂਗੇ।
ਹੂੰ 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 34 ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 34,000 ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ। ਜਿਹੜੀ ਆਪਾਂ ਸੈਕਿੰਡ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਆ, ਵੈੜ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਕੱਦ ਕਾਠੀ ਸੋਹਣਾ, ਬਿਲਕੁਲ ਰਾਜੀ ਆ, ਹੈਲਦੀ ਆ, ਤੇ ਮੁੱਲ ਵੀ ਬਿਲਕੁਲ ਜਾਇਜ਼ ਆ, ਜੈਨੂਅਨ ਮੁੱਲ ਆ। ਹਜੇ ਬੰਨਾ ਪੂਰਾ ਵੈੜ ਨੇ, ਦਿਨ ਹਜੇ ਦੋਸਤੋ 20 ਦਿਨ ਪਏ ਆ, ਠੀਕ ਆ।
ਵੀ ਜ਼ਿਆਦਾ ਨਹੀਂ, ਕੋਈ 11-12 ਕਿਲੋ ਦੁੱਧ ਚਵਾਈ ਜਾਊ ਵੱਛੀ, ਗਰਮੀ ਆ, ਜ਼ਿਆਦਾ ਨਹੀਂ ਆਪਾਂ ਆਂਦੇ।
ਹੂੰ ਹੂੰ ਬਿਲਕੁਲ ਜੀ।
ਠੀਕ ਹੈ। ਤੇ ਸੁਖਮਨ ਭਾਈ, ਇਸ ਤੋਂ ਬਾਅਦ ਇੱਕ ਹੋਰ ਵਹਿੜ ਸੀ ਤੁਹਾਡੇ ਕੋਲ।
ਉਹ ਵੀਰ ਵੈੜ ਆਪਣੇ ਤੋਂ ਆ ਕੋਈ ਹੋਊਗਾ 7-8 ਕਿਲੋ ਦਾ, ਆਪਾਂ 7 ਕਰਨੇ ਆ।
ਹੂੰ ਹੂੰ
ਵੱਛੀ ਨਿੱਕੇ ਨਿੱਕੇ ਸਿੰਗ ਉਹਦੇ, ਠੰਡੀ ਬਹੁਤ ਜ਼ਿਆਦੀ ਉਹ ਵੀ, ਬਿਨਾਂ ਵੰਗੇ ਤੋਂ ਚੋਈ ਦੀ ਆ।
ਹੂੰ ਹੂੰ ਹੂੰ
ਉਹਨਾਂ ਦੇ ਕਹਿਣ ਮੁਤਾਬਕ ਉਹ ਮਹੀਨੇ ਦੀ ਸੂਈ, ਬੱਚਾ ਮਰ ਗਿਆ ਹੈ ਉਹਨਾਂ ਕੋਲ।
ਠੀਕ ਹੈ।
ਠੀਕ ਆ, ਤੇ ਉਹਦੇ ਨਾਲ ਰਾਤ ਦੀ ਕੋਈ ਮਾੜੀ ਜਿਹੀ ਥਣ 'ਚ ਚਲੋ ਦਿੱਕਤ ਜਿਹੀ ਪੈ ਗਈ ਆ, ਤੇ ਉਹ ਕੋਈ ਵੀਰ ਆਪਣੇ ਨਾਲ ਫੋਨ ਕਰ ਲਿਆ, ਆਪਾਂ ਮਾੜਾ ਜਿਹਾ ਦੱਸ ਦਾਂਗੇ ਟ੍ਰੀਟਮੈਂਟ ਉਹਦਾ ਅੱਜ ਹੋਏ ਨਾ, ਐਡਾ ਕੋਈ ਖਾਸ ਗੱਲ ਨਹੀਂ ਆ।
ਹੂੰ ਹੂੰ
ਵੀਡੀਓ ਚਲੋ ਆਪਾਂ ਕੀ ਥਣ ਪੂਰੇ ਬਰਾਬਰ ਆ।
ਨਹੀਂ ਚੱਲਦਾ ਥਾਣਾ ਚੱਲਦੇ ਪੂਰੇ? ਹਾਂ।
ਉਹ ਮਾੜਾ ਜਿਹਾ ਕੋਈ ਆਪਾਂ ਚਲੋ ਵੀਡੀਓ ਕੀ ਦੱਸਣਾ, ਅਗਲਾ ਆਪਣੇ ਨਾਲ ਗੱਲ ਕਰ ਲਿਆ, ਆਪਾਂ ਦੱਸ ਦਾਂਗੇ। ਤੇ ਵੀਰ ਉਹਦਾ ਫਿਕਸ ਹੀ ਆ ਮੁੱਲ।
ਕਿੰਨਾ ਮੁੱਲ ਹੈ ਜੀ?
ਉਹਦਾ ਵੀਰ ਮੁੱਲ ਤੇ ਭਾਵੇਂ ਕਰਨ ਨੂੰ 15,000 ਕਰ ਲਈਏ, ਜਿਹੜੀ ਫਿਕਸ ਦੇਣੀ ਆ ਉਹ 12,000 ਦੀ ਵੱਛੀ ਦੇ ਦਾਂਗੇ।
ਹੂੰ ਹੂੰ ਹਾਂ, 12,000 ਤੇ ਦੁੱਧ ਕਿੰਨਾ ਦੱਸਿਆ ਜੀ?
ਹਾਂਜੀ, ਦੁੱਧ ਵੀਰ ਕਹਿਣ ਨੂੰ ਤੇ ਭਾਵੇਂ 8 ਹੀ ਆ, ਤੇ ਆਪਾਂ 7 ਚਵਾ ਕੇ ਦੇਵਾਂਗੇ ਦੋ ਟਾਈਮ।
ਹੂੰ ਹੂੰ ਲਓ ਵੀ ਦੋਸਤੋ, ਕਰ ਸਕਦੇ ਹੋ ਤੁਸੀਂ ਚੈੱਕ, ਠੀਕ ਆ। ਤੇ ਅਗਲੇ ਘਰੋਂ ਜਿੱਥੋਂ ਵੀਰ ਲਿਆਂਦੀ ਆ, ਉਹ ਕਹਿੰਦੇ ਵੀ ਮਹੀਨਾ ਡੇਢ, ਮਹੀਨਾ ਡੇਢ ਮੰਨ ਲਓ, ਤੇ ਬੱਚਾ ਨਹੀਂ ਹੈਗਾ, ਠੀਕ ਆ, ਬਿਨ ਬੱਚੇ ਤੋਂ ਆ। ਤੇ ਦੁੱਧ 6-7 6-7 ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ। ਤੇ ਮੁੱਲ ਤਾਂ ਵੀਰਾਂ ਦਾ ਭਾਵੇਂ 15 ਕਰਾ ਲਓ, 12,000 ਦੀ ਜਿਹੜੀ ਆਪਾਂ ਫਿਕਸ 12,000 ਦੀ ਦੇਵਾਂਗੇ।
ਥਣ ਵੀਰ ਬਹੁਤ ਜ਼ਿਆਦਾ ਵਧੀਆ ਲੱਗੇ ਆ, ਪਹਿਲੇ ਸੂਏ ਵੱਛੀ ਸੂਈ ਆ, ਤੇ ਉਹਨਾਂ ਸਾਰੇ ਡੰਗਰਾਂ ਤਿੰਨੇ ਆਪਾਂ ਨੂੰ ਇੱਕੇ ਘਰੋਂ ਪਏ ਆ ਸੇਲ ਹੋਏ।
ਅੱਛਾ। ਹੂੰ ਹੂੰ ਠੀਕ ਹੈ ਜੀ। ਥਣ ਵੈਸੇ ਧਾਰਾਂ ਕੱਟ ਕੇ ਚੱਲਦਾ ਕੋਈ?
ਥਣ ਚੱਲਦਾ ਵੀਰ, ਉਹ ਮਾੜੀ ਵਿੱਚ ਪ੍ਰੋਬਲਮ ਹੋ, ਚਲੋ ਆਪਾਂ ਫੋਨ ਤੇ ਡਿਸਕਸ ਕਰ ਲਾਂਗੇ, ਮਾੜੀ ਜਿਹੀ ਇਹ ਚੀਜ਼ ਨੂੰ।
ਅੱਛਾ ਜੀ।
ਹਾਂਜੀ, ਤੇ ਬਾਕੀ ਵੀਰ ਇੱਕ ਵੀਰਾਂ ਨੂੰ ਬੇਨਤੀ ਆ ਵੀ ਵੀਰ ਡੰਗਰ ਆਪਾਂ ਜੋ ਦੱਸਿਆ ਸਚਾਈ ਉਹ ਹੋਊਗੀ, ਤੇ ਵੀਰ ਮੇਰਾ ਜਿੰਨੇ ਆਉਣਾ ਵਾ ਸਾਈ ਕਰਕੇ ਆਵੇ।
ਹੂੰ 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 ਬਿਲਕੁਲ ਬਿਲਕੁਲ।
ਜੇ ਆ ਕੇ ਮੇਰੇ ਡੰਗਰ ਚ ਕੋਈ ਨੁਕਸ ਨਿਕਲੇ ਫਿਰ ਮੈਨੂੰ ਆਖੇ, ਜੇ ਉੱਦਾਂ ਵੀਰ ਆਖੇ ਵੀਰ ਆਹ ਹੀ ਵੈੜ ਨੂੰ ਆਹ ਹੀ ਸਾਡੇ ਤੋਂ ਪੈਸੇ ਨਹੀਂ ਹੋਏ, ਫਿਰ ਉਹ ਤੇ ਗੱਲ ਵੀਰ ਤੈਨੂੰ ਪਤਾ ਮਾੜੀ ਆ, ਕਿਉਂਕਿ ਅਸੀਂ ਹੁਣ ਇੱਕ ਦਾ ਕਰਕੇ ਅਗਲੇ ਦਾ ਫੋਨ ਨਹੀਂ ਚੁੱਕਣਾ, ਆਖਰੀ ਦਾ ਸੇਲ ਹੋ ਗਈ ਆ।
ਹੂੰ ਹੂੰ
ਜਿਹੜੇ ਵੀਰ ਨੇ ਆਉਣਾ ਆਪਦਾ ਸਾਈ ਪਾ ਕੇ ਆਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਨੰਬਰ ਸੁਖਮਨ ਦੱਸ ਦਿਓ ਬਈ।
ਹਾਂਜੀ ਵੀਰ, ਤੇ 97816 21746।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਵੀਰ ਸੁਖਮਨ ਸੀਗਾ, ਪਿੰਡ ਸਰਾਲੀ ਮੰਡ ਆ, ਨਿੱਕੀ ਸਰਾਲੀ ਮੰਡ। ਤੁਸੀਂ ਵਿਜ਼ਿਟ ਕਰ ਸਕਦੇ ਹੋ। ਵਹਿੜਾਂ ਤੁਹਾਨੂੰ ਤਿੰਨ ਦਿਖਾਤੀਆਂ ਨੇ, ਜ਼ਰੂਰ ਤੁਸੀਂ ਗੱਲਬਾਤ ਕਰ ਸਕਦੇ ਹੋ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।